ਬਾਪੂ ਸਰਦਾਰ ਜੋਗਿੰਦਰ ਸਿੰਘ ਜੀ ਦੀ ਅੰਤਮ ਅਰਦਾਸ ਦੇ ਮੌਕੇ ਸ਼ਾਮਲ ਹੋਏ ਸਮੂਹ ਰਿਸ਼ਤੇਦਾਰ, ਪਿੰਡ ਨਿਵਾਸੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜੋਗਿੰਦਰ ਸਿੰਘ, ਜਿਨ੍ਹਾਂ ਨੂੰ ਪਿਆਰ ਦੇ ਨਾਲ ਮੈਂ ਤੇ ਪਾਪਾ ਜੀ ਕਹਿੰਦਾ, ਬੜੀ ਇੱਕ ਪਵਿੱਤਰ ਰੂਹ ਉਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਸਾਰੇ ਵਿਚਰਿਆ ਜਾਂਦਾ ਸੀ, ਕਿਸੇ ਦੇ ਵੀ ਦੁੱਖ 'ਚ, ਕਿਸੇ ਦੇ ਸੁੱਖ 'ਚ ਉਹ ਸ਼ਰੀਕ ਜ਼ਰੂਰ ਹੁੰਦੇ। ਤੇ ਜਦੋਂ ਆ ਰਸਤੇ ਦੀ ਗੱਲ ਚੱਲਦੀ ਸੀ, ਇਹਨਾਂ ਦੇ ਆ ਘਰਾਂ ਨੂੰ ਆਉਣ ਵਾਲਾ ਰਸਤਾ, ਤੇ ਬਾਪੂ ਜੀ ਹੁਣਾਂ ਦੇ ਵੱਲੋਂ ਸਭ ਤੋਂ ਵੱਡਾ ਜਿਹੜਾ ਯੋਗਦਾਨ ਜਿਹੜਾ ਉਹ ਪਾਇਆ ਗਿਆ, ਉਹਨਾਂ ਦੇ ਵੱਲੋਂ ਲਗਾਤਾਰ ਸਾਡੇ ਨਾਲ, ਪੰਚਾਇਤ ਦੇ ਨਾਲ, ਗ੍ਰਾਮ ਪੰਚਾਇਤ ਧਰਦਿਓ ਦੇ ਨਾਲ ਜਿਹੜਾ ਉਹ ਰਾਬਤਾ ਰੱਖਿਆ ਜਾਂਦਾ ਸੀ। ਨਾਲ ਦੀ ਨਾਲ ਹੀ ਹੀਰਾ ਭਾਜੀ, ਇਹ ਦੋ ਜਣੇ ਇਹੋ ਜਿਹੇ ਸ਼ਖਸ ਆ ਜਿਨ੍ਹਾਂ ਦੇ ਵੱਲੋਂ ਇਸ ਰਸਤੇ ਨੂੰ ਆਜ਼ਾਦ ਕਰਾਉਣ ਲਈ ਜਿਹੜਾ ਵਾ ਆਪਣਾ ਰੋਲ ਜਿਹੜਾ ਉਹ ਪਲੇ ਕੀਤਾ ਗਿਆ। ਬੜੀ ਪਵਿੱਤਰ ਰੂਹ। ਮੈਂ ਆਪਣੇ ਗ੍ਰਾਮ ਪੰਚਾਇਤ ਧਰਦਿਓ ਸਰਦਾਰਾਂ ਦੇ ਵੱਲੋਂ, ਗ੍ਰਾਮ ਪੰਚਾਇਤ ਧਰਦਿਓ ਦੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਤੇ ਨਾਲੇ ਇੱਕ ਚੀਜ਼ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗਾ ਇਸ ਅੱਜ ਦੇ ਇਸ ਅੰਤਮ ਅਰਦਾਸ ਦੇ ਮੌਕੇ ਕਿ ਮੈਂ ਕੁਝ ਦਿਨ ਪਹਿਲਾਂ, ਉਹਨਾਂ ਦੀ ਮੌਤ ਤੋਂ ਕੁਝ ਦਿਨ ਪਹਿਲਾਂ ਮੈਂ ਇਸ ਘਰ ਦੇ ਵਿੱਚ ਆਉਣਾ ਤੇ ਜੋ ਮੈਂ ਚੀਜ਼ ਦੇਖਦਾ ਵੀ ਇੱਥੇ ਮੰਜੇ ਦੇ ਉੱਤੇ ਪਏ ਸੀ ਅੰਕਲ ਹੋਣੇ, ਤੇ ਬੜੀ ਇੱਕ ਵਿਲੱਖਣ ਜਿਹੀ ਗੱਲ ਵੀ ਸਾਹਮਣੇ ਆਈ ਜਿਹੜੀ ਉਹਨਾਂ ਦੇ ਬੇਟੇ ਦੇ ਵੱਲੋਂ ਦੱਸੀ ਗਈ ਕਿ ਜਦੋਂ ਸੋਨੀ ਸਰਪੰਚ ਇੱਥੇ ਆਉਂਦਾ ਆਪਣੀ ਟੀਮ ਦੇ ਨਾਲ ਜਾਂ ਮੈਂ ਜਦੋਂ ਉਹਨਾਂ ਨੂੰ ਮਿਲਣ ਆਉਂਦਾ ਤੇ ਉਦੋਂ ਗੱਲਾਂ ਕਰਦੇ ਆ ਸਾਡੇ ਨਾਲ, ਅੱਗੋਂ ਪਿੱਛੋਂ ਕਿਸੇ ਨਾਲ ਗੱਲ ਨਹੀਂ ਸੀ ਕਰਦੇ। ਇਹ ਗੱਲ ਪਿਆਰ ਤੇ ਗੱਲ, ਗੱਲ ਇੱਕ ਦੂਜੇ ਦੇ ਸਤਿਕਾਰ ਦੀ ਗੱਲ ਹੁੰਦੀ ਆ। ਕਿਤੇ ਦਿਲੋਂ ਜਿਹੜਾ ਪਿਆਰ ਕਿਸੇ ਨੂੰ ਕਰਦੇ ਹੋਈਏ ਨਾ ਤੇ ਇਹੋ ਜਿਹੀਆਂ ਗੱਲਾਂ ਫੇਰ ਹੀ ਨਿਕਲਦੀਆਂ, ਇਹੋ ਜਿਹੀਆਂ ਗੱਲਾਂ ਫੇਰ ਹੀ ਸਾਹਮਣੇ ਆਉਂਦੀਆਂ। ਤੇ ਬਾਬਾ ਜੀ ਨੇ ਕਿਹਾ ਵੀ ਸ਼ਰਧਾ ਦੇ ਫੁੱਲ ਜਿਹੜਾ ਉਹ ਭੇਟ ਕਰਨਗੇ ਮੇਰੇ ਵੱਲੋਂ ਵੀ ਸਰਪੰਚ ਸਾਹਿਬ ਸ਼ਰਧਾ ਦੇ ਫੁੱਲ ਭੇਟ। ਅਸਲ ਦੇ ਵਿੱਚ ਮੈਂ ਜੋ ਉਦੋਂ ਦੇ ਹਾਲਾਤ ਵੇਖ ਕੇ ਗਿਆ ਨਾ ਇਸ ਘਰ ਦੇ ਵਿੱਚ ਇੱਥੇ, ਤੇ ਸਭ ਤੋਂ ਵੱਡੀ ਜਿਹੜੀ ਸੇਵਾ ਜਿਹੜੀ ਕੀਤੀ ਹੈ ਨਾ, ਜਿਹੜੇ ਸ਼ਰਧਾ ਜੋ ਰੱਖੀ ਹੈ ਇਸ ਪਰਿਵਾਰ ਨੇ ਰੱਖੀ ਹੈ ਆਪਣੇ ਬਜ਼ੁਰਗਾਂ ਦੇ ਪ੍ਰਤੀ, ਕਿ ਮੰਜਾ ਬਿਲਕੁਲ ਸਾਫ਼ ਸੀ, ਸਾਫ਼ ਸਫਾਈ ਸੀ, ਉਹਨਾਂ ਦਾ ਪ੍ਰੋਪਰ ਪਾਣੀ ਪੀਣ ਤੱਕ ਦਾ ਖਿਆਲ ਰੱਖਿਆ ਜਾਂਦਾ ਸੀ, ਉਹਨਾਂ ਦੇ ਹਰ ਦਵਾ ਖੁਰਾਕ ਦਾ ਖਿਆਲ ਰੱਖਿਆ ਜਾਂਦਾ ਸੀ। ਇਹ ਸੱਚਾਈ ਹੈ ਤੇ ਸਾਨੂੰ ਅਗਲੇ ਬੰਨੇ, ਕਿਉਂਕਿ ਆਪਣੀ ਵੀ ਸਾਰਿਆਂ ਦੀ ਵਾਰੀ ਆਉਣੀ ਹੈ, ਜਿੰਨੇ ਜਾਣੇ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਨੇ ਸਾਰਿਆਂ ਦੀ ਅੰਤਮ ਅਰਦਾਸ ਸਾਡੀ ਸਾਰਿਆਂ ਦੀ ਹੋਣੀ ਹੈ ਤੇ ਸਾਨੂੰ ਸਾਰਿਆਂ ਨੂੰ ਕੁਛ ਨਾ ਕੁਛ ਸਿੱਖਣ ਦੀ ਲੋੜ ਹੁੰਦੀ ਹੈ। ਤੇ ਉਹ ਜਿਹੜੇ ਪਲ ਆ ਉੱਥੇ ਮੈਂ ਦੇਖ ਕੇ ਗਿਆ, ਨਹੀਂ ਤੇ ਬਾਹਲਿਆਂ ਪਿੰਡਾਂ ਬਾਹਲੇ ਆਪਣੇ, ਮੈਂ ਛੋਟੀ ਜਿਹੀ ਇੱਕ ਐਗਜ਼ਾਮਪਲ ਐਗਜ਼ਾਮਪਲ ਦਊਂਗਾ ਤੁਹਾਨੂੰ ਆਪਣੇ ਪਿੰਡ ਦੀ।
ਤੇ ਮੈਂ ਇੱਕ ਘਰ ਦੇ ਵਿੱਚ ਗਿਆ ਤੇ ਮੌਕੇ ਦੇ ਉੱਤੇ ਗਿਆ, ਕਿਸੇ ਬਜ਼ੁਰਗ ਦੀ ਡੈਥ ਹੋ ਗਈ ਤੇ ਉਹਦੇ ਉਹਦੀ ਜਦੋਂ ਡੈੱਡ ਬੋਡੀ ਨੂੰ ਉਹਦੇ ਕਮਰੇ ਚੋਂ ਕੱਢਿਆ ਗਿਆ ਤੇ ਉਹਦੇ ਬੈੱਡ ਸੋਰ ਹੋਏ ਸੀ ਮਗਰਲੇ ਬੰਨੇ ਤੇ ਕੀੜੇ ਚੱਲ ਰਹੇ ਸੀ। ਜਦੋਂ ਬਜ਼ੁਰਗ ਨੂੰ ਕੱਢਿਆ ਤੇ ਘਰ ਦੇ ਵਿੱਚ ਪਰਿਵਾਰ ਨੂੰ ਕਿਸੇ ਨੂੰ ਪਤਾ ਹੀ ਨਹੀਂ ਕਿ ਉਹਦੇ ਮਗਰਲੇ ਬੰਨੇ ਕੀੜੇ ਚੱਲਣ ਡਏ। ਤੇ ਇੱਕ ਨੂੰਹ ਉੱਠ ਕੇ ਇਹ ਗੱਲ ਕਹਿੰਦੀ ਆ, ਜਦੋਂ ਵੇਖਦੀ ਆ ਬਾਪੂ ਨੂੰ, ਕਹਿੰਦੀ ਆ ਵੀ ਹਾਏ, ਬਾਪੂ ਨੂੰ ਕੀੜੀਆਂ ਖਾ ਗਈਆਂ। ਤੇ ਇੱਕ ਬਜ਼ੁਰਗ ਉੱਥੇ ਖਲੋਤਾ ਉਦੋਂ ਉਹਨਾਂ ਦੇ ਵਿੱਚ ਹੀ, ਪਰਿਵਾਰ ਦੇ ਵਿੱਚੋਂ ਹੀ, ਉਹ ਕਹਿੰਦਾ, ਉਹਨੂੰ ਜ਼ੋਰ ਦੀ ਗਾਲ ਕੱਢ ਕੇ ਉਸ ਜਨਾਨੀ ਨੂੰ ਆਂਹਦਾ, ਉਸ ਨੂੰਹ ਨੂੰ ਆਂਹਦਾ, ਕਹਿੰਦਾ ਵੀ ਤੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਕੀੜੀਆਂ ਖਾ ਗਈਆਂ ਕਿ ਕੀੜੇ ਖਾ ਗਏ ਇਹਨੂੰ। ਤਾਂ ਕਰਕੇ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਕਿ ਆਪੋ ਆਪਣੇ ਬਜ਼ੁਰਗ ਜਿਹੜੇ ਆ ਨਾ, ਬਜ਼ੁਰਗਾਂ ਦੀ ਵੇਖਿਆ ਅਸੀਂ ਵੇਖਣ ਦੇ ਪਿੰਡ ਦੇ ਵਿੱਚ ਬਜ਼ੁਰਗਾਂ ਦੀ ਓਨੀ ਕੇਅਰ ਟੇਕਿੰਗ, ਓਨੀ ਸਾਂਭ ਸੰਭਾਲ ਆਖਰੀ ਸਮੇਂ ਨਹੀਂ ਹੁੰਦੀ। ਤੇ ਜੇਕਰ ਵੇਖਿਆ ਜਾਵੇ ਤੇ ਜਦੋਂ ਸਾਡਾ ਬਚਪਨ ਦਾ ਟਾਈਮ ਹੁੰਦਾ, ਜਦੋਂ ਅਸੀਂ ਜੰਮਦੇ ਆ, ਤੇ ਸੰਸਾਰ ਦੇ ਵਿੱਚ ਇੱਕੋ ਇੱਕ ਜੀ ਆ, ਇਨਸਾਨ ਆ, ਜਿਹਨੂੰ ਆਪਣੇ ਪੈਰਾਂ ਤੇ ਚੱਲਣ ਲਈ ਵੀ ਸਾਲ ਤੋਂ ਵੱਧ ਸਮਾਂ ਲੱਗ ਜਾਂਦਾ। ਤੇ ਉਦੋਂ ਸਾਡੇ ਮਾਂ-ਬਾਪ ਸਾਨੂੰ ਕਿੱਦਾਂ ਸਾਂਭਦੇ ਆ, ਤੇ ਜਦੋਂ ਅਖੀਰਲਾ ਟਾਈਮ ਸਾਡਾ ਆਉਂਦਾ ਉਹਨਾਂ ਨੂੰ ਸਾਂਭਣ ਦਾ, ਤੇ ਉਦੋਂ ਅਸੀਂ ਲੋਕ ਬਾਹਾਂ ਖੜੀਆਂ ਕਰ ਜਾਂਦੇ ਆ। ਐਸ ਘਰ ਦੇ ਵਿੱਚ ਆਇਆ, ਵੇਖਿਆ ਜੋ ਹਾਲਾਤ ਵੇਖੇ, ਅਖੀਰਲੇ ਟਾਈਮ ਤੱਕ ਉਹਨਾਂ ਦੇ ਸਰੀਰ ਦੀ ਮਾਲਸ਼ ਹੋਣੀ, ਉਹਨਾਂ ਨੂੰ ਨਵਾਉਣਾ ਧਵਾਉਣਾ, ਤੇ ਸ਼ਾਬਾਸ਼ ਦੇ ਹੱਕਦਾਰ ਆ। ਅਸਲ 'ਚ ਸ਼ਰਧਾਂਜਲੀ ਇਹਨਾਂ ਨੇ ਦਿੱਤੀ, ਇਹਨਾਂ ਦੇ ਜਿਹੜੇ ਸੁਪੁੱਤਰ ਆ ਉਹਨਾਂ ਨੇ ਸ਼ਰਧਾਂਜਲੀ ਦਿੱਤੀ ਆ ਉਹਨਾਂ ਨੂੰ। ਸੋ ਆਪਣੇ ਵੱਲੋਂ, ਆਪਣੇ ਗ੍ਰਾਮ ਪੰਚਾਇਤ, ਦੋਨਾਂ ਗ੍ਰਾਮ ਪੰਚਾਇਤਾਂ ਦੇ ਵੱਲੋਂ ਸਰਦਾਰ ਜੋਗਿੰਦਰ ਸਿੰਘ ਜੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਖਿਮਾ ਦੇ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।